ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ ਕਮੈਂਟ ਆਏ ਆ, ਮੈਂ ਉਹਦਾ ਜਵਾਬ ਦੇਣ ਲੱਗਾ ਅੱਜ ਔਰ ਤੁਹਾਨੂੰ ਆਪਣੇ ਬਾਰੇ ਇੰਟਰੋਡਿਊਸ ਕਰਨ ਲੱਗਾ ਮੈਂ। ਭਾਈ ਸਾਹਿਬ ਕਹਿੰਦੇ ਕਿ ਤੁਹਾਡੀਆਂ ਇੱਛਾ ਪੂਰੀ ਹੋਈਆਂ? ਬਿਲਕੁਲ, ਮੈਂ ਕਿੰਨੀਆਂ ਗਿਣਾਵਾਂ। ਸ਼ਾਇਦ ਇਹਨਾਂ ਇੱਛਾ ਕਰਕੇ ਹੀ ਅੱਜ ਮੈਂ ਦੁਨੀਆ ਦੇ ਵਿੱਚ ਮੈਂ ਚੈਲੰਜ ਨਾਲ ਕਹਿ ਸਕਦਾ ਕਿ ਜੋ ਚੀਜ਼ ਮੇਰੇ ਕੋਲ ਹੈਗਾ ਕਵਚ, ਕੋਈ ਵੀ ਬੁਰੀ ਸ਼ਕਤੀ ਹੋਵੇ, ਬ੍ਰਹਮ ਰਾਖਸ਼ ਹੋਵੇ, ਉਸ ਤੋਂ ਵੱਡੇ ਵੀ ਕੋਈ ਵੀ ਚੀਜ਼ ਹੋਵੇ, ਉਹਨੂੰ ਸੈਕਿੰਡ ਦੇ ਵਿੱਚ ਗਾਇਬ ਕਰ ਦਿੰਦੀ ਆ। ਉਹ ਮੇਰੇ ਤੇ ਗੁਰੂ ਦੀ ਬਖਸ਼ਿਸ਼ ਹੈ, ਉਹ ਬਖਸ਼ਿਸ਼ ਦੇ ਨਾਲ ਹੀ ਮੈਨੂੰ ਮਿਲੀ ਹੈ। ਕਿਸੇ ਕੋਲ ਨਹੀਂ ਹੈਗਾ ਪੂਰੀ ਦੁਨੀਆ ਦੇ ਵਿੱਚ ਮੈਂ ਕਹਿ ਸਕਦਾ। ਔਰ ਮੈਂ ਨਿਊਮਰੋਲੋਜਿਸਟ ਸੀਗਾ, ਇਲੈਕਟ੍ਰੋਨਿਕ ਇੰਜੀਨੀਅਰ ਸੀਗਾ, ਮੇਰੀ ਟਰਾਂਸਪੋਰਟ ਸੀ, ਸਭ ਹਟਾਤੀ ਗਈ। ਕਿਹਨੇ? ਉੱਪਰ ਵਾਲੇ ਨੇ। ਮੈਂ ਸੋਚਿਆ ਕਿ ਮੇਰੀ ਗੱਡੀ ਵਿਕੇ ਤੇ ਸ਼ਾਮ ਨੂੰ ਗ੍ਰਾਹਕ ਮੇਰੇ ਦਰਵਾਜ਼ੇ ਤੇ ਖੜਾ ਆ। ਕਿਸੇ ਨੂੰ ਨਹੀਂ ਮੈਂ ਕਿਹਾ ਕਿ ਮੈਂ ਗੱਡੀ ਵੇਚਣੀ ਆ। ਉਹ ਕਹਿੰਦਾ, ਭਾਈ ਸਾਹਿਬ ਗੱਡੀ ਵੇਚੋਗੇ? ਮੈਂ ਕਿਹਾ ਹਾਂ। ਕਿੰਨੇ ਦੀ? ਮੈਂ ਇੰਨੇ ਦੀ। ਲਓ ਜੀ, ਆਹ ਦਸ ਹਜ਼ਾਰ ਰੁਪਏ ਫੜੋ, ਕੱਲ ਮੈਂ ਲੈ ਜਾਊਂਗਾ। ਇਹ ਗੁਰੂ ਦੀ ਕਿਰਪਾ ਨਹੀਂ ਤੇ ਹੋਰ ਕਿਹਦੀ ਕਿਰਪਾ ਹੈ? ਇਹੀ ਮੈਨੀਫੈਸਟ ਕੀਤਾ ਹੈ। ਮੇਰੀ ਸਾਰੀ ਇੱਛਾਵਾਂ ਪੂਰੀਆਂ ਹੁੰਦੀਆਂ। ਕੌਣ ਕਰਦਾ? ਵਾਹਿਗੁਰੂ ਕਰਦਾ ਹੈ। ਤੁਸੀਂ ਗੁਰੂ ਦੇ ਵਿੱਚ ਆਪਣੀ ਆਸਥਾ ਬਣਾ ਕੇ ਦੇਖੋ, ਫੋਕਰੀਆਂ ਨਾ ਆਸਥਾ ਬਣਾਓ, ਅਸੀਂ ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਇਹ ਨਹੀਂ ਕਰਨਾ। ਮੈਨੂੰ ਪਹਿਲੀ ਪਾਤਸ਼ਾਹੀ ਦੇ ਦਰਸ਼ਨ ਹੋਏ, ਦਸਵੀਂ ਪਾਤਸ਼ਾਹੀ ਦੇ ਦਰਸ਼ਨ ਹੋਏ, ਸ਼ਿਵ ਜੀ ਦੇ ਦਰਸ਼ਨ ਹੋਏ ਆ, ਹੋਰ ਵੀ ਕਈ ਦੇਵਤਿਆਂ ਦੇ ਦਰਸ਼ਨ ਮੈਂ ਜਿਹਨੂੰ ਨਹੀਂ ਪਛਾਣਦਾ। ਜੇ ਮਨ ਚੰਗਾ ਕਟੌਤੀ ਚ ਗੰਗਾ। ਹੁਣ ਤੁਹਾਡੇ ਮਨ ਦੇ ਵਿੱਚ ਤਾਂ ਪੁੱਠੇ ਪੁੱਠੇ ਵਿਚਾਰ ਚੱਲਦੇ ਪਏ ਆ ਤੇ ਰੱਬ ਤੁਹਾਨੂੰ ਕਿੱਥੋਂ ਦੇਵੇ? ਹੁਣ ਕਿਸੇ ਨੂੰ ਉਪਾਅ ਦੱਸੋ, ਪਤਾ ਕੀ ਕਹਿੰਦੇ? ਕਰਕੇ ਦੇਖ ਲੈਨੇ ਆ। ਫਿਰ ਉਹ ਦੇਖਦੇ ਰਹਿ ਜਾਂਦੇ, ਫਿਰ ਕੋਈ ਹੁੰਦਾ ਨਹੀਂ ਉਹਨਾਂ ਨਾਲ। ਗੁਰੂ ਸਾਹਿਬ ਨੇ ਕਿਹਾ, ਨਿਸ਼ਚੈ ਕਰ ਆਪਣੀ ਜੀਤ ਕਰੋ। ਕਿਤੇ ਵੀ ਨਿਸ਼ਚਾ ਕਰੋਗੇ ਨਾ, ਚਾਹੇ ਕੰਮ ਦੇ ਵਿੱਚ, ਚਾਹੇ ਬਿਜ਼ਨਸ ਹੈ, ਚਾਹੇ ਨੌਕਰੀ ਦੇ ਵਿੱਚ, ਜਾਂ ਕਿਸੇ ਬੰਦੇ ਦੇ ਉੱਤੇ ਜੋ ਸਹੀ ਹੈ, ਪਰ ਮੇਰਾ ਨਿਸ਼ਚਾ ਤੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਹੈ ਬਸ। ਮੈਂ ਤੁਹਾਨੂੰ ਹਨੂਮਾਨ ਜੀ ਦੇ ਮੰਤਰ ਦੱਸਾਂਗਾ, ਸ਼ਿਵ ਜੀ ਦੇ ਮੰਤਰ ਦੱਸਾਂਗਾ, ਪਰ ਮੇਰਾ ਜੋ ਲਿੰਕ ਹੈਗਾ ਨਾ, ਉਹ ਗੁਰੂ ਗ੍ਰੰਥ ਸਾਹਿਬ ਨਾਲ ਹੈਗਾ। ਬੇਬੇ ਨਾਨਕੀ ਦੇ ਉਹਨੇ ਸਾਰੀਆਂ ਹਵੇਲੀਆਂ ਸਾਡੇ ਕੋਲ ਹੀ ਸੀਗੀਆਂ, ਕਪੂਰਥਲੇ ਦਾ ਰਾਜ ਵੀ ਸਾਡੇ ਕੋਲ ਹੀ ਹੁੰਦਾ ਸੀਗਾ। ਮੈਂ ਇਸ ਲਾਈਨ ਦੇ ਵਿੱਚ ਆਇਆ ਵਾਂ ਤੇ ਮੈਨੂੰ ਲਿਆਇਆ ਗਿਆ, ਮੈਂ ਖੁਦ ਨਹੀਂ ਆਇਆ। ਮੇਰੇ ਦਿਲ 'ਚ ਇੱਕ ਤਮੰਨਾ ਹੁੰਦੀ ਸੀ ਕਿ ਲੋਕਾਂ ਦੇ ਕੀਤਾ ਕਰਾਇਆ ਬੱਚੇ ਨਹੀਂ ਬਚਦੇ ਪਏ। ਆ ਜੋਤਸ਼ੀ ਲੋਕ ਜਿਹੜੇ ਹੈਗੇ, ਲੋਕਾਂ ਨੂੰ ਭਰਮਾਂ ਵਿੱਚ ਪਾ ਕੇ ਇਕਵੰਜਾ ਹਜ਼ਾਰ ਲੱਖ ਰੁਪਈਆ ਔਰ ਚਾਲੀ ਪੰਜਾਹ ਹਜ਼ਾਰ ਦਾ ਸਮਾਨ ਫੜਾ ਦਿੰਦੇ ਆ। ਮੈਂ ਕਿਹਾ ਇਹਨਾਂ ਤੋਂ ਮੈਂ ਬਚਾਵਾਂ ਸੱਚੇ ਪਾਤਸ਼ਾਹ, ਮੇਰੀ ਖਾਹਿਸ਼ ਹੈਗੀ ਆ। ਮੈਂ ਪੂਰੀ ਖਾਹਿਸ਼ ਲਿਖੀ ਔਰ ਜਿਹੜੇ ਮੈਂ ਤੁਹਾਨੂੰ ਤਿੰਨ ਉਪਾਏ ਦੱਸੇ ਜਿਹੜੇ ਜਾਫਲ ਦੇ, ਇਹ ਮੈਂ ਕੀਤੇ ਔਰ ਪੱਛਮ ਵਾਲੇ ਪਾਸੇ ਮੈਂ ਆਪਣੀ ਸਾਰੀ ਇੱਛਾ ਲਿਖ ਕੇ ਲਾਈਆਂ। ਉਹਦੇ ਵਿੱਚ ਇੱਕ ਕਾਰ ਵੀ ਸੀਗੀ, ਹਾਲਾਂਕਿ ਸਾਡੇ ਘਰ ਦੋ ਕਾਰਾਂ ਖੜੀਆਂ ਮੈਂ ਲੜਕੇ ਦੀਆਂ, ਪਰ ਆਪਣੇ ਲਈ ਵੀ ਇੱਕ ਕਾਰ ਮੈਨੀਫੈਸਟ ਕਰਨ ਨੂੰ ਲਿਖੀ ਸੀ, ਆਪਣੀ ਇੱਛਾ ਜ਼ਾਹਿਰ ਕੀਤੀ ਸੀ, ਉਹ ਵੀ ਪੂਰੀ ਹੋ ਗਈ, ਪਰ ਮੈਂ ਲਈ ਨਹੀਂ ਉਹਨਾਂ ਕੋਲੋਂ। ਜਦ ਜਿਸ ਦਾ ਬੱਚਾ ਆਈਸੀਯੂ ਵੈਂਟੀਲੇਟਰ ਤੋਂ ਬੰਦਾ ਘਰ ਪਹੁੰਚੇਗਾ ਤੇ ਉਹਦੇ ਮਾਂ ਪਿਓ ਕੀ ਨਹੀਂ ਦੇਣ ਨੂੰ ਤਿਆਰ ਹੋਣਗੇ। ਪਰ ਮੈਂ ਗੱਦੀ ਤੇ ਬੈਠਾ, ਮੈਂ ਉਹਨਾਂ ਕੋਲੋਂ ਸਿਰਫ ਆਪਣੀ ਫੀਸ ਲਈ ਆ ਜੋ ਮੈਂ ਲੈਣਾ ਵਾਂ ਸਭ ਕੋਲੋਂ, ਉਹ ਤੋਂ ਇੱਕ ਪੈਸਾ ਫਾਲਤੂ ਨਹੀਂ ਲਿਆ। ਕਾਰਡ ਪਿਆ ਰਿਹਾ, ਕਾਰ ਲੈ ਲਓ, ਆਹ ਲੈ ਲਓ, ਨਹੀਂ ਲਿਆ। ਕਿਉਂ? ਮੇਰੀ ਆਸਾ ਉਹਦੇ ਨਾਲ ਜੁੜੀ ਹੋਈ ਆ। ਮੈਂ ਜੋ ਮੰਗਦਾ ਮੈਨੂੰ ਮਿਲਦਾ ਹੈਗਾ। ਵਾਹਿਗੁਰੂ ਦਾ ਹੁਣ ਆਸ਼ੀਰਵਾਦ ਰਿਹਾ ਤੇ ਮੈਂ ਬਹੁਤ ਜਲਦੀ ਪੰਜਾਬ ਵਿੱਚ ਆ ਜਾਊਂਗਾ। ਹਮੇਸ਼ਾ ਲਈ ਤੁਹਾਡੀ ਸੇਵਾ ਵਾਸਤੇ ਪੰਜਾਬ ਵਿੱਚ ਰਹੂੰਗਾ। ਦਿੱਲੀ ਆਇਆ ਕਰੂੰਗਾ ਪੰਜ ਦਿਨ ਵਾਸਤੇ, ਦਸ ਦਿਨ ਵਾਸਤੇ, ਬਾਕੀ ਮਹੀਨੇ 'ਚ ਵੀਹ ਦਿਨ ਮੈਂ ਪੰਜਾਬ ਵਿੱਚ ਰਹੂੰਗਾ। ਇਹ ਵੀ ਵਾਹਿਗੁਰੂ ਦੀ ਮਰਜ਼ੀ ਹੈ, ਮੇਰਾ ਕੁਛ ਨਹੀਂ ਹੈਗਾ। ਮੈਂ ਤੇ ਉਸ ਵਾਹਿਗੁਰੂ ਦੇ ਹੱਥ ਦੇ ਧਾਗੇ ਨਾਲ ਬੰਧੀ ਹੋਈ ਕਠਪੁਤਲੀ ਹਾਂ, ਜਿੱਧਰ ਉਹ ਮੈਨੂੰ ਲੈ ਕੇ ਜਾਂਦਾ ਹੈ ਮੈਂ ਲੈ ਚਲੇ ਜਾਂਦਾ। ਇੱਕ ਗੱਲ ਹੋਰ ਦੱਸਾਂ, ਕਮੈਂਟ ਕਰਨੇ ਆਸਾਨ ਆ, ਮਿਹਨਤ ਕਰਨੀ ਮੁਸ਼ਕਿਲ ਆ। ਅਸੀਂ ਲੋਕ ਸਿਰਫ ਕਮੈਂਟ ਕਰਦੇ ਹਾਂ, ਮਿਹਨਤ ਨਹੀਂ ਕਰਦੇ। ਸਾਨੂੰ ਅੱਜ ਤੱਕ ਇਹ ਨਹੀਂ ਸਿਖਾਇਆ ਗਿਆ ਕਿ ਵਾਹਿਗੁਰੂ ਕਹਿਣਾ ਕਿੱਦਾਂ ਹੈਗਾ। ਇੱਥੋਂ ਤੱਕ ਕਿ ਜਿਹੜੇ ਬੇਅਕਲ ਲੋਕ ਹੈ ਜਿਹੜੇ ਸਾਨੂੰ ਸਿਖਾਉਂਦੇ ਆ, ਉਹ ਕਹਿੰਦੇ ਜੀ ਗੁਰੂ ਨਾਨਕ ਦੇਵ ਜੀ ਵਾਹਿਗੁਰੂ ਜਪਦੇ ਸੀਗੇ, ਪਰ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ। ਬਾਕੀ ਮੈਨੂੰ ਆਪਣੇ ਦਾ ਮਤਲਬ ਇਹ ਕਹਿ ਸਕਦਾ ਕਿ ਮੈਨੂੰ ਵਾਹਿਗੁਰੂ ਨੇ ਇੱਕ ਐਸਾ ਨਾਯਾਬ ਗੁਰੂ ਸਾਹਿਬ ਦਾ ਤੀਰ ਦੇ ਦਿੱਤਾ ਹੈਗਾ, ਜਿਹਦੇ ਨਾਲ ਕਿ ਕੋਈ ਵੀ ਵੱਡੀ ਤੋਂ ਵੱਡੀ, ਚਾਹੇ ਖੇਤਰਪਾਲ ਹੈ ਜਾਂ ਉਸ ਤੋਂ ਹੋਰ ਕੋਈ ਵੱਡੀ ਚੀਜ਼ ਹੈਗੀ ਆ, ਉਹ ਸੈਕਿੰਡ ਦੇ ਵਿੱਚ ਬੰਦੇ ਨੂੰ ਛੱਡ ਕੇ ਭੱਜ ਜਾਂਦੀ ਆ। ਔਰ ਉਹ ਬੰਦਾ ਉਹ ਚੀਜ਼ ਆਪਣੇ ਕੋਲ ਲੈ ਕੇ ਜਿੱਥੇ ਮਰਜ਼ੀ ਚਲਾ ਜਾਵੇ, ਜਿੱਥੇ ਵੱਡੇ ਵੱਡੇ ਭੂਤ ਪ੍ਰੇਤ ਰਾਖਸ਼ ਰਹਿੰਦੇ ਉੱਥੇ ਚਲਾ ਜਾਵੇ, ਉਹਦੇ ਵੱਲ ਕੋਈ ਦੇਖ ਨਹੀਂ ਸਕਦਾ। ਇਹ ਗੁਰੂ ਦੀ ਬਖਸ਼ਿਸ਼ ਨਹੀਂ ਤਾਂ ਹੋਰ ਕੀ ਹੈ? ਇਹ ਗੁਰੂ ਨੇ ਬਖਸ਼ਿਸ਼ ਦਿੱਤੀ ਮੈਨੂੰ। ਕਮੈਂਟ ਕਰਨਾ ਬਹੁਤ ਆਸਾਨ ਹੈਗਾ, ਕਰਕੇ ਦੇਖੋ। ਸਵੇਰੇ ਤਿੰਨ ਵਜੇ ਉੱਠੋ, ਉੱਠਦੇ ਸਾਰ ਹੀ ਆਪਣਾ ਮੂੰਹ ਹੱਥ ਧੋਵੋ। ਟਾਈਮ ਦੇਖੋ, ਤਿੰਨ ਵੱਜ ਕੇ ਦਸ ਮਿੰਟ ਦੇ ਉੱਤੇ ਝੋਲੀ ਖਿਲਾਰ ਕੇ ਬਹਿ ਜਾਓ। ਇਹ ਸਰਸਵਤੀ ਦਾ ਟਾਈਮ ਹੈਗਾ, ਜੋ ਮੰਗੋਗੇ ਉਹ ਮਿਲਦਾ ਹੈਗਾ। ਕਦੀ ਕਰਕੇ ਦੇਖਿਆ? ਸਵੇਰੇ ਉੱਠੋ, ਹੱਥ ਦੇਖੋ, ਸ਼ੀਸ਼ੇ 'ਚ ਆਪਣੀ ਸ਼ਕਲ ਦੇਖੋ, ਆਪਣੇ ਆਪ ਨੂੰ ਕਹੋ, ਮੈਨੂੰ ਇੰਨਾ ਪੈਸਾ ਚਾਹੀਦਾ, ਮੈਨੂੰ ਆਹ ਕੰਮ ਚਾਹੀਦਾ। ਨਾ ਹੋਏ ਤਾਂ ਮੈਨੂੰ ਕਹਿਣਾ। ਤੁਸੀਂ ਮੰਗਦੇ ਕਿਹਦੇ ਕੋਲੋਂ? ਤੁਹਾਡੇ ਅੰਦਰ ਇੱਕ ਆਤਮਾ ਬੈਠੀ ਹੈ ਜੋ ਪਰਮਾਤਮਾ ਦਾ ਅੰਸ਼ ਹੈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਉਹ ਕਿਸ ਤਰ੍ਹਾਂ ਦਿੰਦਾ ਹੈ? ਇਹ ਨਹੀਂ ਦਿੰਦਾ ਕਿ ਵਾਜੇ ਦੇ ਸ਼ਬਦ ਪੜ੍ਹੀ ਜਾਓ, ਪੜ੍ਹੀ ਜਾਓ, ਢੋਲਕੇ ਵਜਾਈ ਜਾਓ, ਐਦਾਂ ਨਹੀਂ ਮਿਲਦਾ। ਉਹਨੂੰ ਸਮਝੋ, ਆਪਣੇ ਅੰਦਰ ਨੂੰ ਫੀਲ ਕਰੋ। ਤੁਸੀਂ ਕਾਰ ਲੈਣੀ ਆ, B M W ਲੈਣੀ ਆ, ਤੇ ਕਿਸੇ B M W ਦੇ ਵਿੱਚ ਬੈਠ ਕੇ ਆਪਣੇ ਨੂੰ ਫੀਲ ਕਰੋ। ਫਿਰ ਉਹਨੂੰ ਬਾਰ-ਬਾਰ ਆਪਣੇ ਸੁਪਨਿਆਂ ਦੇ ਵਿੱਚ ਜਿੱਥੇ ਮਰਜ਼ੀ ਉਹਨੂੰ ਫੀਲ ਕਰੋ। ਕਾਰ ਆਏਗੀ, ਨਾ ਆਏਗੀ ਤਾਂ ਮੈਨੂੰ ਫੜ ਲੈਣਾ ਆ ਕੇ। ਬੰਗਲਾ ਚਾਹੀਦਾ ਹੈਗਾ, ਕਿਸੇ ਦਾ ਬੰਗਲਾ, ਉਸ ਬੰਗਲੇ ਵਿੱਚ ਜਾਓ, ਦੋਸਤੀ ਕਰੋ ਜਾਂ ਨੌਕਰਾਂ ਨਾਲ ਦੋਸਤੀ ਕਰੋ, ਉਸ ਬੰਗਲੇ ਵਿੱਚ ਜਾਓ, ਆਪਣੇ ਆਪ ਨੂੰ ਉਹਦੇ ਅੰਦਰ ਫੀਲ ਕਰੋ। ਮਿਲੇਗੀ, ਹੰਡਰਡ ਪਰਸੈਂਟ ਮਿਲੇਗਾ, ਹਰ ਇੱਛਾ ਪੂਰੀ ਹੋਏਗੀ। ਕਿਉਂ? ਸਾਡੇ ਤਿੰਨ ਮਾਈਂਡ ਹੁੰਦੇ ਆ, conscious mind, subconscious mind, unconscious mind. ਜਿਹੜਾ ਕੌਨਸ਼ੀਅਸ ਮਾਈਂਡ ਹੈ, ਜੋ ਅਸੀਂ ਕੰਮ ਕਰ ਰਹੇ ਹਾਂ, ਗੱਲ ਕਰ ਰਹੇ ਹਾਂ, ਇਹ ਸਾਡਾ ਇਹ ਮਾਈਂਡ ਕੰਮ ਕਰ ਰਿਹਾ, ਦੇਖ ਰਹੇ ਹਾਂ, ਖਾ ਰਹੇ ਹਾਂ, ਪੀ ਰਹੇ ਹਾਂ। ਜਿਹੜਾ ਹੈਗਾ ਸਬਕੌਂਸ਼ੀਅਸ ਮਾਈਂਡ, ਅਸੀਂ ਗੱਡੀ ਚਲਾਉਣੀ ਸਿੱਖ ਰਹੇ ਹਾਂ, ਐਂ ਕਰਕੇ ਚਲਾਉਂਦੇ ਹਾਂ ਕਿ ਨਹੀਂ? ਔਰ ਜੋ ਚਲਾ ਲੈਂਦੇ ਆ ਤੇ ਫਿਰ ਆਰਾਮ ਨਾਲ ਬੈਠੇ ਹੁੰਦੇ ਆ, ਗੱਡੀ ਆਪੇ ਚੱਲਣ ਡਈ ਹੁੰਦੀ ਆ। ਤੁਹਾਨੂੰ ਨਹੀਂ ਪਤਾ ਕਦੋਂ ਬ੍ਰੇਕ ਲਗਾਉਣੀ ਹੈ, ਕਦੋਂ ਐਕਸੀਲਰੇਟਰ ਦੇਣਾ, ਆਪਣੇ ਆਪ ਹੋਏਗਾ। ਉਹ ਹੈਗਾ ਸਬਕੌਂਸ਼ੀਅਸ ਮਾਈਂਡ, ਉਹ ਟਿਊਨ ਹੋ ਜਾਂਦਾ ਹੈ। ਇੱਕ ਹੈ ਅਨਕੌਂਸ਼ੀਅਸ ਮਾਈਂਡ। ਅਨਕੌਂਸ਼ੀਅਸ ਮਾਈਂਡ ਦੇ ਵਿੱਚ ਜਦੋਂ ਸਾਡੀ ਆਤਮਾ ਬਣੀ ਆ, ਉਦੋਂ ਤੋਂ ਅੱਜ ਤੱਕ ਦਾ ਰਿਕਾਰਡ ਉਸ ਅਨਕੌਂਸ਼ੀਅਸ ਮਾਈਂਡ ਦੇ ਵਿੱਚ ਮੌਜੂਦ ਹੈਗਾ। ਅਗਰ ਕਿਸੇ 'ਚ ਹਿੰਮਤ ਹੋਵੇ, ਅਨਕੌਂਸ਼ੀਅਸ ਮਾਈਂਡ ਨੂੰ ਓਪਨ ਕਰਕੇ ਦੇਖ ਲਓ, ਤੁਸੀਂ ਪਿਛਲੇ ਜਨਮ ਸਾਰੇ ਦੇਖ ਸਕਦੇ ਹੋ। ਕੀ ਸੀਗੇ? ਬਿੱਲੀ ਸੀ, ਕੁੱਤੇ ਸੀ, ਇਨਸਾਨ ਸੀਗੇ, ਰਾਜਾ ਸੀ, ਭਿਖਾਰੀ ਸੀ, ਕੀ ਸੀਗੇ, ਸਭ ਤੁਹਾਨੂੰ ਦਿਖ ਜਾਏਗਾ। ਜਦੋਂ ਅਸੀਂ ਆਪਣੇ ਆਪ ਦਾ ਸਬਕੌਂਸ਼ੀਅਸ ਮਾਈਂਡ ਨੂੰ ਜਾਗਰਿਤ ਕਰ ਲੈਂਦੇ ਆ। ਜੋ ਬ੍ਰਹਮੰਡੇ ਸੋਈ ਪਿੰਡੇ। ਤੇ ਸਭ ਕੁਝ ਮੈਨੂੰ ਫੀਲ ਹੋ ਗਈ ਕਿ ਕਾਰ ਹੈਗੀ ਆ, ਤੇ ਹੁਣ ਬ੍ਰਹਮੰਡ ਕਹੇਗਾ ਲੈ ਕਾਰ ਵੀ ਲੈ ਲਾ, ਕਿਸੇ ਨਾ ਕਿਸੇ ਰਾਹੀਂ ਤੁਹਾਡੇ ਕੋਲ ਕਾਰ ਆ ਜਾਏਗੀ। ਇਹ ਮੈਂ ਅਜਮਾਇਆ ਹੋਇਆ ਹੰਡਰਡ ਪਰਸੈਂਟ, ਇੱਕ ਹਜ਼ਾਰ ਪਰਸੈਂਟ, ਇੱਕ ਕਰੋੜ ਪਰਸੈਂਟ ਮਿਲਦਾ ਆ। ਮੈਂ ਰਾਤ ਨੂੰ ਇੱਕ ਨੰਬਰ ਲਿਖ ਕੇ ਸੌਂਦਾ ਹੁੰਦਾ ਸੀ। ਆ ਮੇਰੇ ਡੋਜ਼ਿੰਗ ਟੂਲ ਕੰਮ ਨਹੀਂ ਸੀ ਕਰਦੇ। ਹਰ ਰਾਤ ਮੈਂ ਤੇ ਇੱਕ ਨੰਬਰ ਲਿਖਦਾ ਹੁੰਦਾ ਸੀ ਤੇ ਰਾਤ ਨੂੰ ਬੋਲਦਾ ਹੁੰਦਾ ਸੀ। ਤੇਜ ਪੱਤਾ ਸਾਬਤ ਸਰਾਣੇ ਥੱਲੇ ਰੱਖਦਾ ਹੁੰਦਾ ਸੀ ਔਰ ਤੀਸਰੇ ਦਿਨ ਮੈਨੂੰ ਇਹ ਐਂਜਲਸ ਆ ਗਏ ਔਰ ਪ੍ਰਤੱਖ ਮੇਰੇ ਸਾਹਮਣੇ ਬੈਠੇ ਹੋਏ ਸੀਗੇ। ਅੱਧੀ ਰਾਤ ਆਏ, ਉਹਨਾਂ ਨੇ ਮੈਨੂੰ ਇਹ ਇੱਕ ਮੰਤਰ ਦਿੱਤਾ। ਕਿਹੜਾ ਮੰਤਰ ਹੈਗਾ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਹੈਗੇ ਆ, ਉਹਨਾਂ ਦੇ ਨਾਲ ਮੈਂ ਇਹਨਾਂ ਨੂੰ ਚਾਰਜ ਕਰਦਾ ਵਾਂ ਔਰ ਜਿਹਦੇ ਮਰਜ਼ੀ ਗਲ 'ਚ ਪਾ ਦਿਓ, ਵੱਡੇ ਤੋਂ ਵੱਡਾ ਰਾਖਸ਼ ਜਿੱਥੇ ਸਾਰੇ ਫੇਲ ਹੋ ਜਾਣ, ਬਸ ਇਹ ਆਪਣੇ ਗਲ 'ਚ ਪਾ ਦਿਓ, ਦਾਣੇ ਗਿਣ ਕੇ ਉਹ ਹਮੇਸ਼ਾ ਲਈ ਤੁਹਾਡੇ ਤੋਂ ਦੂਰ ਹੋ ਜਾਏਗਾ। ਇਹ ਗੁਰੂ ਦੀ ਪਾਵਰ, ਉਹਦੇ ਸ਼ਬਦਾਂ ਦੀ ਪਾਵਰ, ਕਿਉਂਕਿ ਮੈਂ ਸ਼ਬਦ ਇਸ ਵਾਸਤੇ ਨਹੀਂ ਕਹਿੰਦਾ, ਉਹ ਮੰਤਰ ਹੈਗਾ। ਜਦੋਂ ਸ਼ਬਦ ਨੂੰ ਅਸੀਂ ਜਪਦੇ ਹਾਂ, ਜਪਦੇ ਜਪਦੇ ਉਹ ਮੰਤਰ ਬਣ ਜਾਂਦਾ ਹੈ। ਫਿਰ ਉਹ ਮੰਤਰ ਜਿਹੜਾ ਹੈਗਾ ਉਹ ਫਿਰ ਕੰਮ ਕਰਨ ਲੱਗ ਪੈਂਦਾ ਹੈ। ਜ਼ਿੰਦਗੀ ਦੇ ਵਿੱਚ ਅਗਰ ਤੁਸੀਂ ਵਾਹਿਗੁਰੂ ਨੂੰ ਦਰਸ਼ਨ ਕਰਨਾ ਚਾਹੁੰਦੇ ਹੋ, ਵਾਹਿਗੁਰੂ ਦੇ ਦਰਸ਼ਨ ਹੋਣਗੇ ਨਹੀਂ ਹੋਣਗੇ ਇਹ ਮੈਨੂੰ ਨਹੀਂ ਪਤਾ, ਮੈਨੂੰ ਤਾਂ ਨਹੀਂ ਹੋਏ। ਪਹਿਲੀ ਪਾਤਸ਼ਾਹੀ ਦਰਸ਼ਨ ਜ਼ਰੂਰ ਹੋਏ ਆ, ਦਸਵੀਂ ਪਾਤਸ਼ਾਹੀ ਦੇ ਹੋਏ ਆ, ਸ਼ਿਵ ਜੀ ਦੇ ਹੋਏ ਆ, ਹੋਰ ਕਈ ਦੇਵੀ ਦੇਵਤਾਵਾਂ ਦੇ ਦਰਸ਼ਨ ਹੋਏ, ਮੈਂ ਜਿਹਨਾਂ ਨੂੰ ਪਹਿਚਾਣਦਾ ਨਹੀਂ ਹੈਗਾ। ਔਰ ਮੈਂ ਦਾਅਵੇ ਨਾਲ ਕਹਿ ਸਕਦਾ, ਜਿੱਦਣ ਤੁਹਾਨੂੰ ਸਹੀ ਅਰਥ ਗੁਰੂ ਗ੍ਰੰਥ ਸਾਹਿਬ ਦੇ ਮਿਲਣਗੇ, ਜਿਸ ਦਿਨ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨ ਲਓਗੇ ਤੇ ਗੁਰੂ ਦੇ ਸਾਹਮਣੇ ਬੈਠ ਕੇ ਗੁਰੂ ਨਾਲ ਗੱਲ ਕਰੋ ਤੇ ਗੁਰੂ ਕਹੇਗਾ ਲੈ ਹੁਣੇ ਲੈ ਤੂੰ। ਮਗਰ ਸਾਡੀ ਕਿਸਮਤ ਖਰਾਬ, ਇੱਕ ਬੜਾ ਵੱਡਾ ਬਿਜ਼ਨਸ ਚੱਲ ਰਿਹਾ, ਕਾਰੋਬਾਰ ਹੈਗਾ, ਗੋਲਕ ਨੂੰ ਮੱਥਾ ਟਿਕਾਉਂਦੇ ਆ, ਫਿਰ ਅੱਗੇ ਸ਼ਸਤਰ, ਸ਼ਸਤਰ ਰੱਖਣ ਦਾ ਮਤਲਬ ਕੀ ਆ? ਗੁਰੂ ਸਾਹਿਬ ਨੇ ਕਿਹਾ ਸੀ ਇਹ ਹਮਾਰੇ ਪੀਰ, ਉਹਨਾਂ ਦੇ ਪੀਰ ਦੇਖੋ ਰੋਜ਼ ਨਵੀਆਂ ਨਵੀਆਂ ਚਾਦਰਾਂ, ਕਦੀ ਫੁੱਲਾਂ ਦੀਆਂ, ਕਦੀ ਹਰੀਆਂ, ਕੋਈ ਤਿੱਲੇ ਵਾਲੀਆਂ, ਕੋਈ ਸੋਨੇ ਤਿੱਲੇ ਵਾਲੀਆਂ, ਔਰ ਇੱਥੇ ਮਿਆਨ ਚੋਂ ਵੜ ਕੇ ਨੰਗਾ ਕਰਕੇ ਜਲੂਸ ਕੱਢਿਆ ਤੁਸੀਂ। ਫਿਰ ਗੁਲਦਸਤੇ ਰੱਖ ਦਿੰਦੇ ਆ ਕਿ ਕੋਈ ਗੁਰੂ ਨਾਲ ਗੱਲ ਨਾ ਕਰ ਸਕੇ।
ਅੱਜ ਇਹੀ ਬਦਕਿਸਮਤੀ ਸਿੱਖ ਪੰਥ ਸਭ ਤੋਂ ਪਿੱਛੇ ਜਾ ਰਿਹਾ ਔਰ ਅੱਸੀ ਪਰਸੈਂਟ ਦਾੜ੍ਹੀ ਮੁੰਨੇ ਘੁੰਮਦੇ ਪਏ ਆ। ਸੱਚਾਈ ਕਿਸੇ ਕੋਲ ਨਹੀਂ ਹੈਗੀ। ਸੱਚ ਹੈ ਹੂ ਬਸ ਐ ਸ਼ੁਰੂ ਹੋ ਜਾਂਦੇ ਸਾਰੇ। ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਕਰੋ, ਗੁਰਬਾਣੀ ਤੇ ਭਰੋਸਾ ਕਰੋ। ਜੋ ਮੈਨੂੰ ਮਿਲਿਆ ਤੁਹਾਨੂੰ ਵੀ ਮਿਲ ਸਕਦਾ ਹੈ। ਜੋ ਮੰਗੋਗੇ ਉਹੀ ਮਿਲਦਾ ਹੈ। ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ। ਮੇਰਾ ਨੌ ਦੇ ਨੌ ਪਲੈਨਟ ਬੈਲੈਂਸ ਹੈਗੇ ਆ। ਮੇਰਾ ਔਰਾ ਫੁੱਲ ਪੋਜ਼ਿਟਿਵ ਹੈਗਾ। ਸਾਡੇ ਜਿਹੜੇ ਸਟੇਜਾਂ ਤੇ ਆਏ ਹੋਏ ਆ, ਸਿਰਫ ਪਿੰਦਰਪਾਲ ਜੀ ਔਰ ਇੱਕ ਹੋਰ ਨੂੰ ਦੇਖਿਆ ਸੀ, ਉਹਦਾ ਜਿਹੜਾ ਔਰਾ ਸੀ ਉਹ ਪੋਜ਼ਿਟਿਵ ਸੀ, ਬਾਕੀ ਸਭ ਦਾ ਨੈਗੇਟਿਵ ਹੈਗਾ। ਇਹਨਾਂ ਸਭ ਝੂਠ ਬੋਲਦੇ ਪਏ ਆ। ਜਿਹੜਾ ਕਹਿੰਦਾ ਮੈਨੂੰ ਰੱਬ ਨੇ ਗਲੇ ਲਗਾ ਲਿਆ, ਉਹਦਾ ਔਰਾ ਵੀ ਨੈਗੇਟਿਵ ਹੈਗਾ, ਉਹ ਵੀ ਝੂਠ ਬੋਲਦਾ ਪਿਆ। ਕੋਈ ਕਹਿੰਦਾ ਪਤਾਲ ਦੀਆਂ ਰੂਹਾਂ ਕਿੱਦਾਂ ਦੀਆਂ ਹੁੰਦੀਆਂ, ਫਲਾਣੀਆਂ ਰੂਹਾਂ, ਇੱਕ ਰੂਹ ਦਿਖਾਤੀ ਨਾ ਜਿੱਦਣ, ਪਹਿਲਾਂ ਤੇ ਕੱਪੜੇ ਤੇ ਗੰਦੇ ਹੋ ਜਾਣੇ ਆ, ਉਸ ਤੋਂ ਬਾਅਦ ਕਮਰੇ 'ਚ ਵੜ ਕੇ ਨਾ ਟਾਇਲਟ 'ਚ ਇੱਕ ਹਫ਼ਤਾ ਬਾਹਰ ਨਹੀਂ ਨਿਕਲੇਗਾ। ਇੱਕ ਰੂਹ ਵੀ ਦੇਖ ਲਈ ਤੇ ਕਹਿਣ ਨੂੰ ਸਾਰੇ ਕਹੀ ਜਾਂਦੇ ਆ। ਸਾਧ ਸੰਗਤ ਜੀ, ਗੁਰੂ ਤੇ ਭਰੋਸਾ ਰੱਖੋ, ਜਿਹੜੇ ਉਪਾਏ ਹੈਗੇ ਉਹ ਤੇ ਵਿਸ਼ਵਾਸ ਕਰੋ, ਤੁਹਾਡੀ ਹਰ ਮਨੋਕਾਮਨਾ ਪੂਰੀ ਹੋਏਗੀ। ਉਹ ਉਪਾਏ ਵਿਦ ਗੁਰਬਾਣੀ ਦੋਨਾਂ ਨੂੰ ਮਿਕਸ ਕਰਕੇ ਸਪੈਸ਼ਲ ਉਪਾਏ ਬਣਾਏ ਆ। ਸਾਡੀ ਹਰ ਪਰੇਸ਼ਾਨੀ ਸਾਡੇ ਔਰਾ ਦੇ ਵਿੱਚ ਹੁੰਦੀ ਹੈ। ਔਰਾ ਸਕੈਨ ਹੋ ਜਾਏ, ਸਾਨੂੰ ਸਭ ਚੀਜ਼ ਪਤਾ ਲੱਗਦਾ ਹੈ, ਕੀਤਾ ਕਰਾਇਆ, ਕਿੰਨੇ ਕਰਾਇਆ, ਔਰਤ ਹੈ, ਆਦਮੀ ਹੈ, ਮੁਸਲਮਾਨ ਨੇ ਕੀਤਾ, ਹਿੰਦੂ ਨੇ ਕੀਤਾ ਹੈ, ਖੁਆਇਆ ਵਾ ਕਿ ਫੋਟੋ ਤੋਂ ਕੀਤਾ ਹੈਗਾ, ਕਿੰਨੇ ਜਿੰਨ ਹੈਗੇ, ਕਿੰਨੀਆਂ ਰੂਹਾਂ ਆ ਔਰ ਕਿੰਨੇ ਬ੍ਰਹਮ ਰਾਖਸ਼ ਹੈਗੇ ਆ, ਕਿੰਨੇ ਖੇਤਰਪਾਲ ਹੈਗੇ ਆ, ਕਿੰਨੇ ਕਲੂਆ ਹੈਗਾ, ਡੇਢ ਫੁੱਟੀਆ ਹੈਗਾ, ਇਹ ਸਭ ਦੇ ਸਭ ਉਹਦੇ ਵਿੱਚ ਆ ਜਾਂਦੇ ਆ। ਪਿਸ਼ਾਚਨੀ, ਡਾਕਨੀ, ਚੜੇਲ ਕੀ ਹੈ, ਸਭ ਪਤਾ ਲੱਗ ਜਾਂਦਾ ਹੈ। ਇਹ ਵਾਹਿਗੁਰੂ ਦੀ ਮੇਰੇ ਤੇ ਮਿਹਰ ਹੈਗੀ ਆ। ਔਰ ਜਦੋਂ ਮੈਂ ਡੋਜ਼ਿੰਗ ਆਪਣੇ ਸਿਰ ਨੂੰ ਲਗਾਉਣਾ ਹੈ ਨਾ, ਔਰ ਇੱਕ ਮੈਂ ਸ਼ਬਦ ਪੜ੍ਹਦਾ ਹੁੰਨਾ, ਤੇ ਮੇਰੇ ਜਿਸਮ ਦੇ ਵਿੱਚ ਇਸ ਤਰ੍ਹਾਂ ਇੱਕ ਝੰਝਨਾਹਟ ਹੁੰਦੀ ਹੈ ਉਸ ਟਾਈਮ, ਮਤਲਬ ਕੋਈ ਨਾ ਕੋਈ ਉੱਪਰੋਂ ਵਾਹਿਗੁਰੂ ਸ਼ਕਤੀ ਆਪ ਭੇਜਦਾ ਮੇਰੇ ਲਈ, ਉਹ ਫਿਰ ਮੇਰੇ ਵਿੱਚ ਸਮਾ ਜਾਂਦੀ ਹੈ। ਔਰ ਜੋ ਮੈਂ ਪੁੱਛਦਾ ਵਾਂ ਆਪਣੀ ਐਲਰੋਡ ਤੋਂ, ਉਹ ਬਿਲਕੁਲ ਹੰਡਰਡ ਪਰਸੈਂਟ ਨਹੀਂ, ਇੱਕ ਹਜ਼ਾਰ ਪਰਸੈਂਟ ਸੱਚ ਹੁੰਦਾ ਹੈ, ਕਿਉਂਕਿ ਮੈਂ ਤਾਂ ਹੁੰਦਾ ਨਹੀਂ ਉੱਥੇ, ਬਸ ਵਾਹਿਗੁਰੂ ਵਾਹਿਗੁਰੂ ਹੁੰਦਾ ਬਸ। ਬਸ ਆਪਣੇ ਦਿਲੋਂ ਦਿਮਾਗ ਦੇ ਵਿੱਚੋਂ ਸ਼ੰਕਾ ਕੱਢ ਦਿਓ। ਉਪਾਅ ਕਰਨਾ ਹੈ ਤੇ ਆਪਣੇ ਮਨੋਂ ਕਰੋ, ਇਹ ਨਹੀਂ ਕਿ ਕਰਕੇ ਦੇਖ ਲੈਨੇ ਆ, ਹੋ ਗਿਆ ਠੀਕ ਹੈ, ਤੇ ਕੰਮ ਨਹੀਂ ਹੁੰਦਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।